ਸਤਿ ਸ਼੍ਰੀ ਅਕਾਲ ਜੀ, ਮੈਂ ਡਾਕਟਰ ਜੋਤੀ ਸ਼ਰਮਾ, ਮੇਰਾ Punjabi Foundation Academy ਚੈਨਲ ਦੇ ਵਿੱਚ ਤੁਹਾਡਾ ਸਵਾਗਤ ਹੈ। ਅੱਜ ਦੀ ਇਸ ਵੀਡੀਓ ਦਾ ਵਿਸ਼ੇ ਹੈ ਬੀਰ ਰਸੀ ਸਾਹਿਤ ਲੋਕਵਾਰਾਂ। punjabi ਸਾਹਿਤ ਵਿੱਚ ਬੀਰ ਰਸੀ ਨੂੰ ਵਿਸ਼ੇਸ਼ ਸਥਾਨ ਪ੍ਰਾਪਤ ਹੈ। ਬੀਰ ਰਸੀ ਸਾਹਿਤ ਜਿਸ ਦੇ ਵਿੱਚ ਵੀਰਤਾ ਦਾ ਵਰਣਨ ਕੀਤਾ ਜਾਂਦਾ ਹੈ, ਇਸ ਦੇ ਵਿੱਚ ਯੁੱਧ, ਵੀਰਤਾ, ਯੋਧਿਆਂ ਦੀ ਪ੍ਰਸ਼ੰਸਾ ਜੋ ਕਿ ਸਾਹਿਤ ਦਾ ਇੱਕ ਵਡਮੁੱਲਾ ਅੰਗ ਹੈ। ਭੂਗੋਲਿਕ ਸਥਿਤੀ, ਜਿਵੇਂ ਅਸੀਂ ਭਾਰਤ ਦੀ ਭੂਗੋਲਿਕ ਸਥਿਤੀ ਦੇਖਦੇ ਹਾਂ, ਭਾਰਤ ਨੂੰ ਇੱਕ ਪ੍ਰਵੇਸ਼ ਦੁਆਰ ਕਿਹਾ ਜਾਂਦਾ ਹੈ। ਜਿੰਨੇ ਵੀ ਹਮਲਾਵਰ ਆਏ, ਉਹ ਸਾਰੇ ਭਾਰਤ ਦੇ ਵਿੱਚੋਂ ਹੀ ਹੋ ਕੇ ਗਏ। ਵਿਦੇਸ਼ੀ ਹਮਲਾਵਰ ਆਏ, ਉਹਨਾਂ ਨੇ ਵੀ ਭਾਰਤ ਦੇ ਉੱਪਰ ਹਮਲਾ ਕੀਤਾ। ਪੰਜਾਬੀਆਂ ਨੇ ਕਿਸ ਤਰੀਕੇ ਨਾਲ ਉਹਨਾਂ ਦਾ ਮੁਕਾਬਲਾ ਕੀਤਾ। ਇਸ ਦੇ ਨਾਲ ਦੀ ਨਾਲ ਮੁਸਲਮਾਨ ਆਏ, ਉਹਨਾਂ ਨੇ ਹਮਲਾ ਕੀਤਾ, ਪੰਜਾਬੀਆਂ ਨੇ ਉਹਨਾਂ ਦਾ ਵੀ ਬਹੁਤ ਬਹਾਦਰੀ ਨਾਲ ਮੁਕਾਬਲੇ ਦਾ ਜਵਾਬ ਦਿੱਤਾ। ਕਬੀਲਿਆਂ ਦੇ ਨਾਲ ਵੀ ਜੋ ਲੜਾਈਆਂ ਹੁੰਦੀਆਂ ਸੀ, ਇਸ ਲਈ ਬਹਾਦਰਾਂ ਨੂੰ ਯੁੱਧ ਖੇਤਰ ਦੇ ਵਿੱਚ ਲੜਨ ਦੇ ਲਈ ਵਾਰਾਂ ਰਚੀਆਂ ਗਈਆਂ। ਵਾਰਾਂ ਦੇ ਅਗਿਆਤ ਕਵੀ ਹਨ, ਇਹਨਾਂ ਦੇ ਨਾਮ ਬਾਰੇ ਸਾਨੂੰ ਨਹੀਂ ਪਤਾ ਚੱਲਦਾ। ਇਹ ਆਮ ਲੋਕਾਂ ਦੀਆਂ ਰਚਨਾਵਾਂ ਵੀ ਵਾਰਾਂ ਦੇ ਵਿੱਚ ਹੀ ਹਨ। ਗੁਰੂ ਨਾਨਕ ਦੇਵ ਜੀ ਤੋਂ ਪਹਿਲਾਂ ਕੋਈ ਵੀ ਅਜਿਹੀ ਵਾਰ ਪ੍ਰਾਪਤ ਨਹੀਂ ਹੁੰਦੀ ਜਿਸ ਦੇ ਬਾਰੇ ਉਸ ਦੇ ਲੇਖਕ ਬਾਰੇ ਜਾਣ ਪਛਾਣ ਹੋ ਸਕੇ। ਵਾਰਾਂ ਕਹਿਣ ਦਾ ਰਿਵਾਜ ਬਹੁਤ ਜ਼ਿਆਦਾ ਪੁਰਾਣਾ ਹੈ। ਪੇਸ਼ੇਵਰ ਟੋਲੀਆਂ ਵਾਰਾਂ ਗਾਉਂਦੀਆਂ ਸਨ, ਜਿਨ੍ਹਾਂ ਨੂੰ ਢਾਡੀ ਜਾਂ ਭੱਟ ਕਿਹਾ ਜਾਂਦਾ ਸੀ। ਵਾਰ ਤੋਂ ਭਾਵ ਹੈ ਜਸ ਦੀ ਕਵਿਤਾ, ਜਿਸ ਦੇ ਵਿੱਚ ਕਿਸੇ ਦੀ ਮਹਿਮਾ ਗਾਈ ਜਾਂਦੀ ਹੈ, ਕਿਸੇ ਦਾ ਜਸ ਗਾਇਆ ਜਾਂਦਾ ਹੈ। ਵਾਰ ਦੀ ਕਵਿਤਾ ਹੈ ਜਸ ਦੀ ਕਵਿਤਾ, ਜਿਸ ਦੇ ਵਿੱਚ ਕਿਸੇ ਦੀ ਵਡਿਆਈ ਕੀਤੀ ਜਾਂਦੀ ਹੈ। ਜਸ ਦੇ ਅਰਥ ਜੋ ਕਿ ਸੰਸਕ੍ਰਿਤ ਵਿੱਚ ਰਾਇਸੋ ਨਾਂ ਦੇ ਕਾਵਿ ਦੇ ਵਿੱਚ ਦਰਜ ਹੈ। ਇਸ ਦਾ ਵਾਰ ਦੇ ਵਿੱਚ ਬੀਰਸ, ਵੀਰਤਾ ਦਾ ਬਹੁਤ ਜ਼ਿਆਦਾ ਮਹੱਤਵ ਹੈ। ਵਾਰ ਦੇ ਵਿੱਚ ਹੀ ਵੀਰਤਾ ਨੂੰ ਚਿੱਤਰਿਆ ਜਾਂਦਾ ਹੈ, ਬਹਾਦਰੀ ਨੂੰ ਪੇਸ਼ ਕੀਤਾ ਜਾਂਦਾ ਹੈ। ਇਸ ਦੀ ਬੋਲੀ ਬਹੁਤ ਜ਼ਿਆਦਾ ਠੇਠ, ਜ਼ੋਰਦਾਰ ਤੇ ਸਰਲ ਹੈ। ਵਾਰਾਂ ਨੂੰ ਪੜ੍ਹਨ ਦੇ ਦੋ ਮੁੱਖ ਉਦੇਸ਼ ਹਨ। ਇੱਕ ਹੈ ਲੋਕਾਂ ਦਾ ਦਿਲ ਪਰਚਾਵਾ, ਕਿ ਲੋਕਾਂ ਨੂੰ ਖੁਸ਼ ਕਰਨ ਦੇ ਲਈ, ਉਹਨਾਂ ਦੇ ਦਿਲ ਪਰਚਾਉਣ ਦੇ ਲਈ ਵੀ ਵਾਰਾਂ ਗਾਈਆਂ ਜਾਂਦੀਆਂ ਸਨ। ਦੂਸਰਾ ਹੈ ਵੀਰਤਾ ਦਾ ਗਿਆਨ ਕਰਵਾਉਣਾ, ਕਿ ਉਹਨਾਂ ਦੀ ਬਹਾਦਰੀ ਦਾ ਗਿਆਨ ਕਰਵਾਉਣਾ ਕਿ ਉਹ ਕਿੰਨੇ ਜ਼ਿਆਦਾ ਬਹਾਦਰ ਨੇ। ਉਹਨਾਂ ਦੀ ਬਹਾਦਰੀ ਦਾ ਗਿਆਨ ਕਰਵਾ ਕੇ ਉਹਨਾਂ ਨੂੰ ਲੜਾਈ ਦੇ ਲਈ, ਮਰਨ ਦੇ ਲਈ ਉਹਨਾਂ ਨੂੰ ਪ੍ਰੇਰਨਾ ਦੇਣੀ। ਵਾਰਾਂ ਨੂੰ ਧੁਨੀਆਂ ਦੇ ਵਿੱਚ ਗਾਈਆਂ ਜਾਂਦੀਆਂ ਸੀ। ਆਦਿ ਗੁਰੂ ਆਦਿ ਗ੍ਰੰਥ ਦੇ ਵਿੱਚ ਬਾਈ ਵਾਰਾਂ ਨੇ ਤੇ ਜਿਨ੍ਹਾਂ ਵਿੱਚ ਨੌ ਵਾਰਾਂ ਨੂੰ ਧੁਨੀਆਂ ਦੇ ਉੱਪਰ ਗਾਉਣ ਦਾ ਉਦੇਸ਼ ਦਿੱਤਾ ਗਿਆ। ਅੱਜ ਅਸੀਂ ਜੋ ਇਸ ਇਸ ਦਾ ਵਿਸ਼ੇ ਹੈ, ਇਸ ਦੇ ਵਿੱਚ ਅਸੀਂ ਛੇ ਵਾਰਾਂ ਦਾ ਜ਼ਿਕਰ ਕਰਾਂਗੇ। ਪਹਿਲੀ ਵਾਰ ਹੈ ਰਾਏ ਕਮਾਲਦੀਨ ਮੋਜ਼ਦੀਨ ਦੀ ਵਾਰ, ਦੂਸਰੀ ਹੈ ਟੁੰਡੇ ਅਸਰਾਜੇ ਦੀ ਵਾਰ, ਤੀਸਰੀ ਹੈ ਸਿਕੰਦਰ ਬਿਰਾਹਮ ਦੀ ਵਾਰ, ਚੌਥੀ ਹੈ ਲੱਲਾ ਬਹਿਲੀਮਾ ਦੀ ਵਾਰ, ਪੰਜਵੀਂ ਹੈ ਹਸਨੇ ਮਹਿਮੇ ਦੀ ਵਾਰ, ਛੇਵੀਂ ਹੈ ਮੂਸੇ ਦੀ ਵਾਰ।
ਪਹਿਲੀ ਵਾਰ ਰਾਏ ਕਮਾਲਦੀਨ ਮੋਜ਼ਦੀਨ ਦੀ ਵਾਰ। ਇਹ ਲੋਕਵਾਰ ਜੋ ਕਿ ਬਹੁਤ ਹੀ ਜ਼ਿਆਦਾ ਮਹੱਤਵਪੂਰਨ ਹੈ। ਇਸ ਦੇ ਵਿੱਚ ਰਾਏ ਕਮਾਲਦੀਨ ਤੇ ਰਾਏ ਸਾਰੰਗ ਦੋ ਰਾਜੇ ਸੀ। ਰਾਏ ਸਾਰੰਗ ਦਾ ਪੁੱਤਰ ਮੋਜ਼ਦੀਨ ਸੀ। ਇਹਨਾਂ ਦੋਨਾਂ ਦੇ ਵਿਚਕਾਰ ਇਸ ਲੜਾਈ ਦੇ ਬਿਆਨ ਨੂੰ ਪੇਸ਼ ਕੀਤਾ ਗਿਆ ਹੈ ਕਿ ਕਿਸ ਤਰੀਕੇ ਦੇ ਨਾਲ ਰਾਏ ਕਮਾਲਦੀਨ ਨੇ ਰਾਏ ਸਾਰੰਗ ਦੀ ਚੁਗਲੀ ਕਰ ਦਿੱਤੀ ਅਕਬਰ ਬਾਦਸ਼ਾਹ ਦੇ ਕੋਲੋਂ। ਅਕਬਰ ਬਾਦਸ਼ਾਹ ਦੇ ਕੋਲੋਂ ਰਾਏ ਕਮਾਲਦੀਨ ਤੇ ਰਾਏ ਸਾਰੰਗ ਜੋ ਕਿ ਟੈਕਸ ਭਰਦੇ ਸੀ, ਉਹਨਾਂ ਨੇ ਰਾਏ ਕਮਾਲਦੀਨ ਨੇ ਉਸ ਨੂੰ ਕਿਹਾ ਕਿ ਇਹ ਕੁਝ ਨਾ ਕੁਝ ਤੁਹਾਡੇ ਨਾਲ ਬੇਈਮਾਨੀ ਕਰ ਰਿਹਾ ਹੈ, ਤੇ ਇਸ ਗੱਲ ਦੇ ਪਤਾ ਲੱਗਣ ਤੇ ਬਾਦਸ਼ਾਹ ਨੇ ਰਾਏ ਸਾਰੰਗ ਨੂੰ ਕੈਦ ਕਰ ਲਿਆ। ਜਿਵੇਂ ਹੀ ਰਾਏ ਸਾਰੰਗ ਨੂੰ ਕੈਦ ਕਰ ਲਿਆ ਤਾਂ ਇਸ ਗੱਲ ਦਾ ਪਤਾ ਲੱਗਣ ਤੇ ਇੱਕ ਇੱਕ ਆਮ ਵਿਅਕਤੀ ਨੇ ਜਾ ਕੇ ਰਾਜਾ ਬਾਦਸ਼ਾਹ ਨੂੰ ਦੱਸਿਆ ਕਿ ਇਹ ਗੱਲ ਠੀਕ ਨਹੀਂ ਹੈ, ਤੇ ਕਿਸ ਤਰੀਕੇ ਨਾਲ ਰਾਏ ਕਮਾਲਦੀਨ ਨੇ ਉਸ ਨੂੰ ਸ਼ਰਾਬ ਪਿਲਾ ਕੇ ਰਾਜੇ ਸਾਰੰਗ ਨੂੰ ਰਾਏ ਸਾਰੰਗ ਨੂੰ ਸ਼ਰਾਬ ਪਿਲਾ ਕੇ ਉਸ ਨੂੰ ਮਰਵਾ ਦਿੱਤਾ। ਜਦੋਂ ਇਸ ਗੱਲ ਦਾ ਪਤਾ ਉਸਦੇ ਪੁੱਤਰ ਮੋਜ਼ਦੀਨ ਨੂੰ ਲੱਗਿਆ ਤਾਂ ਉਸ ਨੇ ਉਸ ਉੱਤੇ ਹਮਲਾ ਕਰ ਦਿੱਤਾ, ਤੇ ਫਿਰ ਇਸ ਦੇ ਨਾਲ ਹੀ ਉਸ ਦੇ ਪਿਤਾ ਰਣਧੀਰ, ਰਾਏ ਸਾਰੰਗ ਦੇ ਪਿਤਾ ਰਣਧੀਰ ਨੇ ਆਪਣੇ ਪੋਤੇ ਦੇ ਨਾਲ ਰਲ ਕੇ ਰਾਏ ਕਮਾਲਦੀਨ ਨੂੰ ਮਾਰ ਮੁਕਾ ਦਿੱਤਾ। ਜਿਵੇਂ ਰਾਣਾ ਰਾਏ ਕਮਾਲਦੀਨ ਰਨ ਭਾਰੀ ਭਾਰਾ ਬਾਹੀ, ਮੋਜ਼ਦੀਨ ਤਲਵੰਡੀਓਂ ਚੜਿਆ ਸਬਾਹੀ। ਕਿ ਰਾਣਾ ਰਾਏ ਕਮਾਲਦੀਨ ਬਹੁਤ ਹੀ ਜ਼ਿਆਦਾ ਯੋਧਾ ਬਹੁਤ ਹੀ ਜ਼ਿਆਦਾ ਯੋਧਾ ਸੀ ਜੋ ਕਿ ਲੜਾਈ ਦੇ ਮੈਦਾਨ ਵਿੱਚ ਪਹੁੰਚ ਗਿਆ। ਮੋਜ਼ਦੀਨ ਵੀ ਤਲਵੰਡੀ ਤੋਂ ਉਸ ਤੇ ਹਮਲਾ ਕਰਨ ਦੇ ਲਈ ਚੱਲ ਪਿਆ। ਢਾਲੀ ਅੰਬਰ ਛਾਇਆ ਵਾਂਗ ਫੁੱਲੀ ਕਹੀ। ਇਸ ਤਰੀਕੇ ਨਾਲ ਅੰਬਰ ਛਾਇਆ ਹੋਇਆ ਸੀ, ਜਿਸ ਤਰੀਕੇ ਉਹਨਾਂ ਦੇ ਢਾਲ ਦੇ ਰਿਹਾ ਸੀ, ਜਿਸ ਤਰ੍ਹਾਂ ਕਿ ਫੁੱਲਾਂ ਉੱਪਰ ਕਹੀ ਜਿਹੜੀ ਚੜ ਜਾਂਦੀ ਹੈ। ਜੁੱਟੇ ਆਮੋ ਸਾਹਮਣੇ ਨੇਜੇ ਝਲਕਾਹੀ। ਦੋਨੇ ਯੋਧੇ ਆਮੋ ਸਾਹਮਣੇ ਜੁਟ ਗਏ ਤੇ ਉਹਨਾਂ ਵਿੱਚ ਨੇਜੇ ਝਲਕਾ ਮਾਰ ਰਹੇ ਸੀ। ਮੋਜੇ ਘਰ ਵਧਾਈਆਂ ਘਰ ਚਾਚੇ ਤਾਹੀ। ਕਿ ਉਸਦੇ ਮਰਨ ਤੇ ਰਾਏ ਮੋਜ਼ਦੀਨ ਦੇ ਘਰ ਤਾਂ ਵਧਾਈਆਂ ਵੱਜ ਰਹੀਆਂ ਸੀ, ਉਹਨਾਂ ਦੇ ਜਿੱਤਣ ਦੀ ਖੁਸ਼ੀ ਦੀਆਂ ਵਧਾਈਆਂ ਚੱਲ ਰਹੀਆਂ ਸੀ, ਜਦਕਿ ਦੂਜੇ ਪਾਸੇ ਉਹਨਾਂ ਦੇ ਚਾਚੇ ਦੇ ਘਰ ਉਸਦੀ ਮੌਤ ਤੇ ਕਮਾਲਦੀਨ ਘਰ ਤਾਹਾਂ ਵੱਜ ਰਹੀਆਂ ਸੀ। ਦੂਸਰੀ ਹੈ ਟੁੰਡੇ ਅਸਰਾਜੇ ਦੀ ਵਾਰ। ਰਾਜੇ ਸਾਰੰਗ ਦੇ ਤਿੰਨ ਪੁੱਤਰ ਸੀ, ਅਸਰਾਜ, ਸੁਲਤਾਨ, ਖਾਨ। ਰਾਜੇ ਨੇ ਕਿਹਾ ਕਿ ਮੇਰੇ ਗੱਦੀ ਦਾ ਵਾਰਸ ਅਸਰਾਜ ਹੋਵੇਗਾ। ਇਹ ਗੱਲ ਪਤਾ ਲੱਗਣ ਤੇ ਸੁਲਤਾਨ ਤੇ ਖਾਨ ਨੇ ਬਦਲਾ ਲੈਣ ਦੇ ਲਈ ਉਸ ਨੂੰ ਜੰਗਲ ਦੇ ਵਿੱਚ ਲੈ ਗਏ ਤੇ ਅਸਰਾਜੇ ਨੂੰ ਉਹਨਾਂ ਨੇ ਹੱਥ ਕੱਟ ਕੇ ਖੂਹ ਦੇ ਵਿੱਚ ਸੁੱਟ ਦਿੱਤਾ ਤੇ ਘਰ ਆ ਕੇ ਕਿਹਾ ਕਿ ਉਹਨੂੰ ਜੰਗਲ ਦੇ ਵਿੱਚ ਸ਼ੇਰ ਜਿਹੜਾ ਖਾ ਗਿਆ ਹੈ, ਤੇ ਇਸ ਗੱਲ ਦਾ ਘਰ ਦੇ ਵਿੱਚ ਅਫਸੋਸ ਮਨਾਇਆ ਗਿਆ। ਪਰ ਜਿਵੇਂ ਉਹ ਖੂਹ ਦੇ ਵਿੱਚ ਸੁੱਟਿਆ ਹੋਇਆ ਸੀ, ਕੁਰਾਹ ਰਿਹਾ ਸੀ, ਉਸੇ ਵੇਲੇ ਇੱਕ ਕੋਈ ਸੰਤਾਨਹੀਨ ਵਿਅਕਤੀ ਉਧਰੋਂ ਲੰਘ ਰਿਹਾ ਸੀ ਤੇ ਉਸਨੇ ਜਿਵੇਂ ਆਵਾਜ਼ ਸੁਣੀ, ਉਸਨੇ ਉਸਨੂੰ ਕੱਢ ਲਿਆ ਤੇ ਆਪਣੇ ਨਾਲ ਲੈ ਜਾ ਕੇ ਉਹਦੀ ਪਰਵਰਿਸ਼ ਕਰਨੀ ਸ਼ੁਰੂ ਕਰ ਦਿੱਤੀ। ਪਰ ਜਿਸ ਰਾਜੇ ਜਿਸ ਜਗ੍ਹਾ ਦੇ ਵਿੱਚ ਉਹ ਸੰਤਾਨਹੀਨ ਵਿਅਕਤੀ ਗਿਆ ਸੀ, ਉੱਥੋਂ ਦਾ ਰਾਜਾ ਵੀ ਸੰਤਾਨਹੀਨ ਸੀ। ਉਸਨੇ ਇਹ ਘੋਸ਼ਣਾ ਕੀਤੀ ਕਿ ਜਿਹੜਾ ਵੀ ਵਿਅਕਤੀ ਮੇਰੇ ਮਤਲਬ ਕਿ ਮੇਰੇ ਰਾਜ ਦਰਬਾਰ ਨੂੰ ਸਪਰਸ਼ ਕਰੇਗਾ ਤੇ ਦਰਵਾਜ਼ੇ ਖੁੱਲ ਜਾਏਗਾ, ਮੈਂ ਉਸ ਨੂੰ ਆਪਣਾ ਰਾਜ ਗੱਦੀ ਜਿਹੜੀ ਦੇ ਦੇਵਾਂਗਾ। ਇਹ ਗੱਲ ਸੁਣਦੇ ਹੀ ਜਿਵੇਂ ਇਸ ਰਾਜੇ ਰਾਜੇ ਨੇ ਸਪਰਸ਼ ਕੀਤਾ ਤੇ ਉਸ ਨੂੰ ਰਾਜੇ ਦਾ ਮਾਲਕ ਜਿਹੜਾ ਬਣ ਦਿੱਤਾ ਗਿਆ। ਪਰ ਥੋੜੀ ਦੇਰ ਬਾਅਦ ਉਸ ਨੂੰ ਪਤਾ ਵੀ ਚੱਲ ਗਿਆ ਕਿ ਉਸਦੇ ਭਰਾਵਾਂ ਨੇ ਉਸ ਨਾਲ ਧੋਖਾ ਕੀਤਾ ਹੈ। ਤਾਂ ਉਸ ਦੇ ਇਸ ਰਾਜੇ ਨੂੰ ਜਿਵੇਂ ਹੀ ਜਦੋਂ ਰਾਜੇ ਨੂੰ ਵੀ, ਰਾਜੇ ਸਾਰੰਗ ਨੂੰ ਇਸ ਗੱਲ ਦਾ ਪਤਾ ਚੱਲਿਆ ਕਿ ਮੇਰਾ ਪੁੱਤਰ ਜਿਉਂਦਾ ਹੈ, ਤਾਂ ਉਸਨੇ ਵੀ ਉਸਨੂੰ ਬੁਲਾ ਲਿਆ ਇਸ ਰਾਜੇ ਨੂੰ, ਤੇ ਇਸ ਰਾਜੇ ਨੇ ਦੋਨਾਂ ਭਰਾਵਾਂ ਨੂੰ ਮੁਕਾਬਲਾ ਕੀਤਾ ਤੇ ਉਹਨਾਂ ਨੂੰ ਹਰਾ ਕੇ ਆਪਣਾ ਰਾਜ ਜਿਹੜਾ ਵਾਪਸ ਹਾਸਿਲ ਕਰ ਲਿਆ। ਇਸੇ ਤਰੀਕੇ ਨਾਲ ਹੈ, ਇਸ ਦੀ ਵਾਰ ਨੂੰ ਇਸ ਤਰੀਕੇ ਲਿਖ ਸਕਦੇ ਹਾਂ। ਭਬਕਿਆ ਸ਼ੇਰ ਸਰਦੂਲ ਰਾਏ ਰਾਨ ਮਾਰੂ ਬੱਜੇ, ਖਾਨ ਸੁਲਤਾਨ ਵੱਡ ਸੂਰਮੇ ਵਿੱਚ ਰਣ ਦੇ ਗੱਜੇ। ਕਿਸ ਤਰੀਕੇ ਦੇ ਨਾਲ ਰਣ ਦੇ ਮੈਦਾਨ ਦੇ ਵਿੱਚ ਸੂਰਮੇ ਗੱਜਦੇ ਨੇ, ਉਸੇ ਤਰੀਕੇ ਦੇ ਨਾਲ ਖਾਨ ਸੁਲਤਾਨ ਵੱਡੇ ਵੱਡੇ ਸੂਰਮੇ ਲੜਾਈ ਦੇ ਮੈਦਾਨ ਵਿੱਚ ਜਿਹੜੇ ਉਹ ਗੱਜ ਰਹੇ ਸੀ। ਪੱਤਰ ਲਿਖੇ ਢੂੰਡੇ ਇਸ ਰਾਜੇ ਨੂੰ ਪਾਤਸ਼ਾਹੀ ਅਜੇ, ਟਿੱਕਾ ਸਾਰੰਗ ਬਾਪ ਨੇ ਦਿੱਤਾ ਪਰ ਲੱਜੇ। ਕਿ ਉਸਨੇ ਉਸਨੂੰ ਪੱਤਰ ਲਿਖਿਆ ਢੂੰਡੇ ਉਸ ਰਾਜੇ ਨੇ ਤੇ ਕਿਸ ਤਰੀਕੇ ਨਾਲ ਵਾਪਸ ਆਇਆ ਤੇ ਫਤਿਹ ਪਾਈ ਇਸ ਰਾਜ ਦੀ ਸ਼ਾਹੀ ਪਰਸਾਈ। ਤੇ ਉਹਨੇ ਦੋਨਾਂ ਭਰਾਵਾਂ ਨੂੰ ਹਰਾ ਕੇ ਉਸਨੇ ਉਸ ਤੇ ਮੈਦਾਨ ਦੇ ਵਿੱਚ ਫਤਿਹ ਹਾਸਿਲ ਕਰ ਲਈ ਤੇ ਉਸ ਦਿਨ ਟਿੱਕਾ ਲਗਾ ਕੇ ਉਸ ਨੂੰ ਜਿਹੜਾ ਜਸ਼ ਉਹਦਾ ਗਾਇਆ ਗਿਆ। ਤੀਸਰੀ ਹੈ ਸਿਕੰਦਰ ਬ੍ਰਾਹਿਮ ਦੀ ਵਾਰ। ਸਿਕੰਦਰ ਬ੍ਰਾਹਿਮ ਦੀ ਵਾਰ ਦੇ ਵਿੱਚ ਦੋ ਰਾਜੇ ਨੇ, ਇੱਕ ਸਿਕੰਦਰ ਤੇ ਦੂਜਾ ਬ੍ਰਾਹਿਮ। ਬ੍ਰਾਹਿਮ ਜਿਹੜਾ ਸੀ ਬਹੁਤ ਹੀ ਜ਼ਿਆਦਾ ਵਿਭਚਾਰੀ ਰਾਜਾ ਸੀ। ਉਹ ਕੀ ਕਰਦਾ ਸੀ ਕਿ ਜਿੰਨੀਆਂ ਵੀ ਕੁੜੀਆਂ ਸੀ ਉਹਨਾਂ ਦਾ ਵਿਭਚਾਰ ਕਰਦਾ ਸੀ। ਇਸ ਤਰੀਕੇ ਨਾਲ ਜਦੋਂ ਬ੍ਰਾਹਮਣ ਨੂੰ ਪਤਾ ਲੱਗਿਆ ਕਿ ਉਸ ਦੀ ਕੁੜੀ ਬ੍ਰਾਹਮ ਦੇ ਹੱਥ ਵਿੱਚ ਆ ਗਈ ਹੈ, ਤਾਂ ਉਹ ਉਸ ਦੀ ਅਰਜ਼ ਲੈ ਕੇ ਸਿਕੰਦਰ ਦੇ ਕੋਲ ਚਲਾ ਗਿਆ ਕਿ ਉਸ ਦੀ ਧੀ ਨੂੰ ਬਚਾ ਲਿਆ ਜਾਵੇ। ਇਸ ਗੱਲ ਦਾ ਪਤਾ ਲੱਗਣ ਤੇ ਸਿਕੰਦਰ ਨੇ ਉਸ ਨੂੰ ਰੱਖਿਆ ਕਰਨ ਦੇ ਲਈ ਉਸ ਨਾਲ ਮੁਕਾਬਲਾ ਕੀਤਾ ਤੇ ਉਸ ਨੂੰ ਜਿਹੜਾ ਹਰਾ ਦਿੱਤਾ ਤੇ ਉਸ ਦੀ ਕੁੜੀ ਨੂੰ ਉੱਥੋਂ ਛੁਡਵਾ ਦਿੱਤਾ। ਜਿਵੇਂ ਹੈ ਭੇੜ ਦੋਹਾਂ ਦਾ ਮੱਚਿਆ ਵੱਡ ਰਣ ਦੇ ਅੰਦਰ, ਕਿ ਦੋਨਾਂ ਦਾ ਦੋਨਾਂ ਭਰਾਵਾਂ ਦਾ ਆਪਸ ਵਿੱਚ ਲੜਾਈ ਦੇ ਮੈਦਾਨ ਵਿੱਚ ਲੜਾਈ ਹੋ ਗਈ। ਫੜਿਆ ਬ੍ਰਾਹਮ ਖਾਨ ਨੂੰ ਕਰ ਫਤਿਹ ਸਿਕੰਦਰ, ਕਿ ਬ੍ਰਾਹਮ ਖਾਨ ਨੂੰ ਸਿਕੰਦਰ ਨੇ ਫੜ ਲਿਆ। ਬੱਧਿਆ ਸੰਗਲ ਪਾ ਕੇ ਜਨ ਕਿੱਲੇ ਬੰਦਰ, ਉਹਨੇ ਉਹਨੂੰ ਇਸ ਤਰੀਕੇ ਨਾਲ ਬੰਨ੍ਹ ਲਿਆ ਜਿਵੇਂ ਕਿ ਕੋਈ ਕਿੱਲੇ ਦੇ ਵਿੱਚ ਬੰਦਰ ਨੂੰ ਬੰਨ੍ਹ ਲਿਆ ਜਾਂਦਾ ਹੈ। ਆਪਣਾ ਹੁਕਮ ਮਨਾ ਕੇ ਛੱਡਿਆ ਜੱਗ ਅੰਦਰ, ਫਿਰ ਉਸਨੇ ਉਹਨੂੰ ਆਪਣਾ ਕਹਿਣਾ ਮਨਵਾ ਕੇ ਫਿਰ ਇਸ ਸੰਸਾਰ ਦੇ ਵਿੱਚ ਉਹਨੂੰ ਛੱਡ ਦਿੱਤਾ। ਉਸਨੂੰ ਕਿਹਾ ਕਿ ਅਜਿਹੇ ਕੰਮਾਂ ਤੋਂ ਤੈਨੂੰ ਤੋਬਾ ਕਰਨੀ ਚਾਹੀਦੀ ਹੈ। ਇਹ ਗੱਲ ਕਹਿ ਕੇ ਉਸ ਨੂੰ ਮਾਫੀ ਮੰਗਵਾ ਕੇ ਉਸ ਨੂੰ ਉਹਨੂੰ ਰਹਿਮ ਕਰ ਦਿੱਤਾ ਤੇ ਉਸ ਨੂੰ ਆਜ਼ਾਦ ਕਰ ਦਿੱਤਾ। ਅਗਲੀ ਹੈ ਲੱਲਾ ਬਹਿਲੀਮਾ ਦੀ ਵਾਰ। ਲੱਲਾ ਤੇ ਬਹਿਲੀਮਾ ਦੋ ਪਹਾੜੀ ਰਾਜੇ ਸਨ। ਲੱਲਾ ਦੇ ਰਾਜ ਵਿੱਚ ਸੋਕਾ ਪੈ ਗਿਆ ਤੇ ਬਹਿਲੀਮਾ ਨੇ ਉਸ ਨੂੰ ਕਿਹਾ ਕਿ ਉਹ ਆਪਣੇ ਰਾਜ ਦਾ ਛੇਵਾਂ ਹਿੱਸਾ ਦੇਵੇ ਤਾਂ ਉਸ ਨੂੰ ਨਦੀ ਨਹਿਰ ਦਾ ਪਾਣੀ ਦੇ ਦੇਵੇਗਾ। ਲੱਲਾ ਨੇ ਇਸ ਗੱਲ ਨੂੰ ਸਵੀਕਾਰ ਕਰ ਲਿਆ। ਬਹਿਲੀਮਾ ਨੇ ਉਸ ਨੂੰ ਨਹਿਰ ਦਾ ਪਾਣੀ ਦੇ ਦਿੱਤਾ, ਪਰ ਲੱਲਾ ਨੇ ਪਾਣੀ ਲੈ ਕੇ ਉਸ ਨੂੰ ਰਾਜ ਦਾ ਹਿੱਸਾ ਦੇਣ ਤੋਂ ਨਾ ਕਰ ਦਿੱਤੀ, ਜਿਸ ਕਰਕੇ ਦੋਨਾਂ ਦੇ ਵਿਚਕਾਰ ਯੁੱਧ ਸ਼ੁਰੂ ਹੋ ਗਿਆ।
ਕਾਲ ਲੱਲਾ ਦੇ ਦੇਸ਼ ਦਾ ਖੋਹਿਆ ਬਹਿਲੀਮਾ, ਕਿ ਲੱਲਾ ਦੇ ਦੇਸ਼ ਦਾ ਜੋ ਕਾਲ ਪਿਆ ਸੀ ਉਸ ਨੂੰ ਦੂਰ ਕੀਤਾ ਬਹਿਲੀਮਾ ਨੇ। ਹਿੱਸਾ ਛਠਾ ਮਨਾ ਕੇ ਜਲ ਨਹਿਰੋਂ ਦੀਮਾ। ਉਸਨੇ ਉਸਨੂੰ ਕਿਹਾ ਕਿ ਜੇਕਰ ਉਹ ਛੇਵਾਂ ਹਿੱਸਾ ਦੇਵੇਗਾ ਤਾਂ ਉਸਨੂੰ ਨਹਿਰ ਦਾ ਪਾਣੀ ਦੇ ਦੇਵੇਗਾ। ਫਿਰੌਨ ਹੋਇਆ ਲੱਲਾ ਨੇ ਰਨ ਮੰਡਿਆ ਧੀਮਾ, ਭੇੜ ਦੋਹਾਂ ਦਿਸ ਮਚਿਆ ਸੱਟ ਪਈ ਅਨੀਮਾ। ਪਰ ਕਹਿੰਦੇ ਕਿ ਜੋ ਲੱਲਾ ਸੀ ਉਸ ਦੇ ਤੇ ਉਹਨਾਂ ਫਿਰੌਨ ਵਾਂਗ ਹੰਕਾਰੀ ਹੋ ਗਿਆ ਤੇ ਉਸਨੇ ਉਸਨੂੰ ਦੇਣ ਤੋਂ ਇਨਕਾਰ ਕਰ ਦਿੱਤਾ। ਇਸ ਕਰਕੇ ਦੋਨਾਂ ਦੇ ਵਿਚਕਾਰ ਯੁੱਧ ਜਿਹੜਾ ਸ਼ੁਰੂ ਹੋ ਗਿਆ। ਸਿਰ ਧੜ ਡਿੱਗੇ ਖੇਤ ਵਿੱਚ ਜਿਉਂ ਬਾਹਣ ਢਿੰਮਾ, ਦੇਖ ਮਾਰੇ ਲੱਲ ਬਹਿਲੀਮਾ ਨੇ ਰਨ ਮੈਂ ਬਸੀਮਾ। ਕਿ ਕਿਸ ਤਰੀਕੇ ਦੇ ਨਾਲ ਦੋਨਾਂ ਦੇ ਵਿੱਚ ਜਦੋਂ ਝਗੜਾ ਸ਼ੁਰੂ ਹੋ ਗਿਆ ਤੇ ਸਿਰ ਭਾਰ ਜਿਹੜੇ ਉਹ ਖੇਤ ਦੇ ਵਿੱਚ ਡਿੱਗਣੇ ਸ਼ੁਰੂ ਹੋ ਗਏ, ਜਿਸ ਤਰ੍ਹਾਂ ਕਿ ਢਿੰਮਾਂ ਖੇਤ ਦੇ ਵਿੱਚ ਡਿੱਗਦੀਆਂ ਨੇ, ਉਸੇ ਤਰੀਕੇ ਨਾਲ ਦੋਨੇ ਜਾਣੇ ਜਿਹੜੇ ਸੂਰਮੇ ਸੀ ਸਿਰ ਧੜ ਕੇ ਜਿਹੜੇ ਉਸ ਲੜਾਈ ਦੇ ਮੈਦਾਨ ਵਿੱਚ ਕੁੱਦ ਪਏ। ਦੇਖ ਮਾਰੇ ਲੱਲ ਬਹਿਲੀਮਾ ਨੇ ਰਨ ਮੇ ਬਸੀਮਾ। ਕਿਸ ਤਰੀਕੇ ਨਾਲ ਦੋਨਾਂ ਦੇ ਵਿਚਕਾਰ ਲੱਲਾ ਨੂੰ ਜੋ ਕਿ ਬਹਿਲੀਮਾ ਦੇ ਨਾਲ ਮੁਕਾਬਲਾ ਕਰਨਾ ਪਿਆ, ਦੋਨਾਂ ਦੇ ਵਿਚਕਾਰ ਕਿਸ ਤਰੀਕੇ ਨਾਲ ਯੁੱਧ ਜਿਹੜਾ ਸ਼ੁਰੂ ਹੋ ਗਿਆ। ਅਗਲੀ ਹੈ ਹਸਨੇ ਮਹਿਮੇ ਦੀ ਵਾਰ। ਹਸਨਾ ਤੇ ਮਹਿਮਾ ਰਾਏ ਦੋ ਸਰਦਾਰ ਸਨ। ਹਸਨੇ ਕੋਲੋਂ ਕੋਈ ਗੁਨਾਹ ਹੋ ਗਿਆ ਜਿਸ ਨਾਲ ਅਕਬਰ ਬਾਦਸ਼ਾਹ ਨੇ ਉਸ ਨੂੰ ਕੈਦ ਕਰ ਲਿਆ। ਜਿਵੇਂ ਹੀ ਅਕਬਰ ਬਾਦਸ਼ਾਹ ਨੇ ਉਸ ਨੂੰ ਕੈਦ ਕੀਤਾ ਤਾਂ ਉਸ ਦਾ ਘਰ-ਬਾਰ ਸਾਰਾ ਕੁਝ ਲੈ ਕੇ ਉਸ ਨੂੰ ਛੱਡ ਦਿੱਤਾ। ਪਰ ਹਸਨੇ ਦੀ ਹਾਲਤ ਇਸ ਤਰੀਕੇ ਦੀ ਹੋ ਗਈ ਕਿ ਹਸਨੇ ਨੂੰ ਮਹਿਮੇ ਦੀ ਸ਼ਰਨ ਲੈਣੀ ਪਈ। ਹਸਨਾ ਮਹਿਮੇ ਦੇ ਕੋਲ ਗਿਆ, ਮਹਿਮੇ ਨੇ ਉਸ ਉੱਤੇ ਉਪਕਾਰ ਕੀਤਾ ਤੇ ਉਸ ਨੂੰ ਆਪਣੀ ਜਾਇਦਾਦ ਦਾ ਵਾਰਸ ਜਿਹੜਾ ਬਣਾ ਦਿੱਤਾ। ਇਸ ਤਰੀਕੇ ਦੇ ਨਾਲ ਉਹ ਦਿੱਲੀ ਦੇ ਵਿੱਚ ਟੈਕਸ ਭਰਨ ਜਾਇਆ ਕਰਦਾ ਸੀ। ਪਰ ਹਸਨੇ ਦੇ ਮਨ ਦੇ ਵਿੱਚ ਚਲਾਕੀ ਆ ਗਈ। ਉਸਨੇ ਉਸ ਨੂੰ ਗੈਰ ਹਾਜ਼ਰ ਸਾਬਿਤ ਕਰ ਦਿੱਤਾ ਤੇ ਆਪ ਹਾਜ਼ਰ ਹੋਣਾ ਸ਼ੁਰੂ ਕਰ ਦਿੱਤਾ ਤੇ ਇਸ ਤਰੀਕੇ ਦੇ ਨਾਲ ਉਸ ਨੂੰ ਲਗਾਤਾਰ ਗੈਰ ਹਾਜ਼ਰ ਦਿਖਾ ਕੇ ਉਸ ਨੂੰ ਕੈਦ ਕਰ ਦਿੱਤਾ ਗਿਆ ਤੇ ਆਪ ਉਸ ਦੀ ਜ਼ਮੀਨ ਦਾ ਮਾਲਕ ਬਣ ਗਿਆ। ਪਰ ਜਿਵੇਂ ਹੀ ਉਹ ਕੈਦ ਹੋ ਗਿਆ, ਇੱਕ ਵਾਰੀ ਅਕਬਰ ਬਾਦਸ਼ਾਹ ਸ਼ਿਕਾਰ ਕਰਨ ਆਇਆ ਹੋਇਆ ਸੀ ਤੇ ਉਸ ਨੇ ਕਿਹਾ ਕਿ ਸਭ ਤੋਂ ਵੱਧ ਅਸਲੀ ਨਿਸ਼ਾਨੇਬਾਜ਼ ਕੌਣ ਹੈ। ਉਸਨੇ ਸਾਰੇ ਅਹਿਲਕਾਰਾਂ ਨੂੰ ਬੁਲਾਇਆ। ਜਿਵੇਂ ਹੀ ਉਸਨੇ ਨਿਸ਼ਾਨੇ ਲਗਾਏ, ਉਹਨਾਂ ਕੋਲ ਕਿਸੇ ਕੋਲ ਵੀ ਨਿਸ਼ਾਨਾ ਸਹੀ ਨਹੀਂ ਲੱਗਿਆ। ਫਿਰ ਕਿਸੇ ਨੇ ਦੱਸਿਆ ਕਿ ਮਹਿਮਾ ਹੀ ਅਸਲੀ ਨਿਸ਼ਾਨੇਬਾਜ਼ ਹੈ, ਉਹ ਚੰਗੀ ਤਰੀਕੇ ਨਾਲ ਨਿਸ਼ਾਨਾ ਲਗਾਉਂਦਾ ਹੈ। ਜਿਵੇਂ ਮਹਿਮੇ ਨੂੰ ਬੁਲਾਇਆ ਗਿਆ, ਉਸ ਨੇ ਆਪਣਾ ਨਿਸ਼ਾਨਾ ਸਹੀ ਤਰੀਕੇ ਨਾਲ ਲਗਾ ਦਿੱਤਾ। ਇਸ ਨਾਲ ਅਕਬਰ ਬਾਦਸ਼ਾਹ ਬਹੁਤ ਜ਼ਿਆਦਾ ਖੁਸ਼ ਹੋਇਆ ਤੇ ਉਸ ਨੇ ਉਸ ਨੂੰ ਉਸ ਦੀ ਸਾਰੀ ਗੱਲ ਸੁਣੀ। ਅਕਬਰ ਨੇ ਉਸ ਦੀ ਸੱਚਾਈ ਸੁਣ ਕੇ ਉਸ ਨੂੰ ਸੈਨਾ ਦਿੱਤੀ ਕਿ ਉਹ ਹਸਨੇ ਦੇ ਨਾਲ ਯੁੱਧ ਕਰੇ ਤੇ ਉਹ ਆਪਣੀ ਸਾਰੀ ਸੈਨਾ ਨਾਲ ਰਲ ਕੇ ਹਸਨੇ ਦੇ ਨਾਲ ਉਸਨੇ ਯੁੱਧ ਕੀਤਾ ਤੇ ਹਸਨੇ ਨੂੰ ਹਰਾ ਦਿੱਤਾ। ਮਹਿਮਾ ਹਸਨਾ ਰਾਜਪੂਤ ਰਾਏ ਭਾਰੇ ਪੱਟੀ, ਕਿ ਮਹਿਮਾ ਤੇ ਹਸਨਾ ਜੋ ਕਿ ਬਹੁਤ ਜ਼ਿਆਦਾ ਭਾਰੇ ਰਾਜਪੂਤ ਸੀ। ਹਸਨੇ ਬੇਈਮਾਨਗੀ ਨਾਲ ਮਹਿਮੇ ਖੱਟੀ। ਹਸਨੇ ਨੇ ਬੇਈਮਾਨੀ ਦੇ ਨਾਲ ਮਹਿਮੇ ਦੀ ਜਾਇਦਾਦ ਨੂੰ ਲੁੱਟ ਲਿਆ। ਭੇੜ ਦੋਹਾਂ ਦਾ ਮੱਚਿਆ ਸਰਬ ਅੱਗੇ ਸਰਫੱਟੀ, ਮਹਿਮੇ ਪਾਈ ਫਤਿਹ ਰਣ ਗਲ ਹਸਨੇ ਕੱਟੀ। ਉਹਨਾਂ ਦੇ ਵਿਚਕਾਰ ਯੁੱਧ ਸ਼ੁਰੂ ਹੋ ਗਿਆ ਤੇ ਮਹਿਮੇ ਨੇ ਲੜਾਈ ਦੇ ਮੈਦਾਨ ਦੇ ਵਿੱਚ ਜਿੱਤ ਪ੍ਰਾਪਤ ਕੀਤੀ ਤੇ ਉਸ ਨੇ ਹਸਨੇ ਨੂੰ ਕੈਦ ਕਰ ਲਿਆ। ਬਣ ਹਸਨੇ ਨੂੰ ਛੱਡਿਆ ਮਹਿਮੇ ਜਸ ਖੱਟੀ, ਪਰ ਫਿਰ ਵੀ ਹਸਨੇ ਨੇ ਉਸ ਨੂੰ ਛੱਡ ਦਿੱਤਾ। ਇਸ ਤਰ੍ਹਾਂ ਉਸਨੇ ਸੰਸਾਰ ਦੇ ਵਿੱਚ ਬਹੁਤ ਜ਼ਿਆਦਾ ਵਡਿਆਈ ਹਾਸਿਲ ਕੀਤੀ।
ਅਗਲੀ ਹੈ ਮੂਸੇ ਦੀ ਵਾਰ। ਮੂਸਾ ਪਠਾਨੀ ਬਾਦਸ਼ਾਹ ਸੀ। ਉਸ ਦਾ ਜਿਸ ਕੁੜੀ ਦੇ ਨਾਲ ਸਗਾਈ ਹੋਈ ਸੀ, ਉਸ ਕੁੜੀ ਨੂੰ ਉੱਥੋਂ ਦੇ ਰਾਜੇ ਨੇ ਵਿਆਹ ਲਿਆ। ਜਦੋਂ ਇਸ ਗੱਲ ਦਾ ਪਤਾ ਮੂਸੇ ਨੂੰ ਲੱਗਿਆ ਤਾਂ ਉਸ ਨੂੰ ਬਹੁਤ ਜ਼ਿਆਦਾ ਗੁੱਸਾ ਆਇਆ, ਤਾਂ ਉਹ ਉਸ ਨਾਲ ਲੜਾਈ ਕਰਨ ਦੇ ਲਈ ਉੱਥੇ ਪਹੁੰਚ ਗਿਆ। ਜਿਵੇਂ ਉਸਨੇ ਉਸ ਨੂੰ ਲੜਾਈ ਕੀਤੀ, ਉਸ ਨੂੰ ਕੈਦ ਕਰ ਲਿਆ ਤੇ ਉਸ ਨੂੰ ਪੁੱਛਿਆ ਕਿ ਤੂੰ ਉਸ ਕੁੜੀ ਦੇ ਨਾਲ ਵਿਆਹ ਕਿਉਂ ਕੀਤਾ? ਤਾਂ ਉਸ ਨੇ ਕਿਹਾ ਕਿ ਉਹ ਉਸ ਨਾਲ ਪਿਆਰ ਕਰਦਾ ਸੀ, ਇਸ ਕਰਕੇ ਉਸਨੇ ਉਸ ਨਾਲ ਵਿਆਹ ਕੀਤਾ। ਇਹ ਗੱਲ ਪਤਾ ਲੱਗਣ ਤੇ ਮੂਸਾ ਬਹੁਤ ਖੁਸ਼ ਹੋਇਆ ਤੇ ਉਸਨੇ ਉਹਨਾਂ ਦੋਨਾਂ ਨੂੰ ਅਸ਼ੀਰਵਾਦ ਦਿੱਤਾ। ਚੜਿਆ ਮੂਸਾ ਪਾਤਸ਼ਾਹ ਸਭ ਸੁਣਿਆ ਜੱਗ, ਦੰਦ ਦੰਦ ਚਿੱਟੇ ਵੱਢ ਹਾਥੀਆ ਕੋ ਕਿਤ ਬਰੰਗੇ, ਇਹੀ ਕੀਤੀ ਮੂਸਿਆ ਕਿਸ ਕਰੀ ਨਾ ਅੱਗੇ। ਕਿ ਕਿਸ ਤਰੀਕੇ ਨਾਲ ਮੂਸੇ ਨੇ ਅਜਿਹਾ ਕੰਮ ਕੀਤਾ ਜੋ ਕਿ ਕਿਸੇ ਨੇ ਵੀ ਅੱਗੇ ਨਹੀਂ ਸੀ ਕੀਤਾ, ਕਿ ਉਸਨੇ ਉਸ ਕੁੜੀ ਨੂੰ ਉਸ ਰਾਜੇ ਨੂੰ ਸੌਂਪ ਦਿੱਤਾ ਤੇ ਬਹੁਤ ਜ਼ਿਆਦਾ ਖੁਸ਼ ਹੋਇਆ। ਇਹ ਸਾਰੀਆਂ ਵਾਰਾਂ ਕਿੱਥੋਂ ਪ੍ਰਾਪਤ ਹੁੰਦੀਆਂ ਨੇ? ਇਹ ਵਾਰਾਂ ਬਾਰੇ ਮਤਭੇਦ ਪਾਇਆ ਜਾਂਦਾ ਹੈ। ਕੋਈ ਕਹਿੰਦਾ ਹੈ ਕਿ ਇਹ ਵਾਰਾਂ ਦਾ ਸੰਬੰਧ ਅਕਬਰ ਦੇ ਸਮੇਂ ਦੇ ਨਾਲ ਹੈ, ਜਦਕਿ ਅਕਬਰ ਦਾ ਸਮੇਂ ਤਾਂ ਸੋਲ੍ਹਵੀਂ ਸਦੀ ਦਾ ਸੀ, ਪਰ ਇਹ ਵਾਰਾਂ ਤੇਰ੍ਹਵੀਂ ਚੌਦ੍ਹਵੀਂ ਸਦੀ ਦੇ ਵਿੱਚ ਰਚੀਆਂ ਗਈਆਂ ਸਨ। ਕੋਈ ਇਹਨਾਂ ਨੂੰ ਗੁਰੂ ਨਾਨਕ ਕਾਲ ਦੇ ਸਮੇਂ ਦੇ ਦੌਰਾਨ ਵੀ ਕਹਿ ਰਿਹਾ ਹੈ। ਇਹ ਵਾਰਾਂ ਜੋ ਕਿ ਆਦਿ ਕਾਲ ਦੇ ਵਿੱਚ ਰਚੀਆਂ ਗਈਆਂ, ਇਹਨਾਂ ਦੇ ਕੁਝ ਖਾਸ ਲੱਛਣ ਸਨ, ਜਿਸ ਤਰ੍ਹਾਂ ਅਨੁਪ੍ਰਾਸ ਅਲੰਕਾਰ। ਇਸ ਵਾਰ ਦੇ ਵਿੱਚ ਅਨੁਪ੍ਰਾਸ ਅਲੰਕਾਰ ਦੇ ਵਰਤੇ ਗਏ ਨੇ। ਅਨੁਪ੍ਰਾਸ ਅਲੰਕਾਰ ਉਹ ਹੁੰਦਾ ਹੈ ਜਿਸ ਵਿੱਚ ਇੱਕ ਹੀ ਸ਼ਬਦ ਜਾਂ ਇੱਕ ਹੀ ਅੱਖਰ ਦਾ ਬਾਰ-ਬਾਰ ਦੁਹਰਾਓ ਹੁੰਦਾ ਹੈ, ਜਿਵੇਂ ਰਾਣਾ ਰਾਏ ਕਮਾਲਦੀਨ ਰਨ ਪਾਰਾ ਬਾਹੀ। ਅਗਲੀ ਹੈ ਉਪਮਾ ਅਲੰਕਾਰ। ਉਪਮਾ ਅਲੰਕਾਰ ਉਹ ਹੁੰਦੇ ਨੇ ਜਿਸ ਦੇ ਵਿੱਚ ਇੱਕ ਚੀਜ਼ ਦੀ ਤੁਲਨਾ ਦੂਸਰੀ ਚੀਜ਼ ਦੇ ਨਾਲ ਕੀਤੀ ਜਾਂਦੀ ਹੈ। ਅਹ ਟਾਲੀ ਟਾਲੀ ਅੰਬਰ ਛਾਇਆ ਵਾਂਗ ਫੁੱਲੀ ਕਾਹੀ, ਕਿ ਅੰਬਰ ਇਸ ਤਰੀਕੇ ਨਾਲ ਉਸ ਦੇ ਵਿੱਚ ਢਾਲਿਆ ਗਿਆ ਜਿਸ ਤਰ੍ਹਾਂ ਕਿ ਫੁੱਲਾਂ ਦੇ ਪ੍ਰਕਾਸ਼ ਚੜਿਆ ਜਾਂਦਾ ਹੈ। ਦ੍ਰਿਸ਼ਟਾਂਤ ਅਲੰਕਾਰ। ਦ੍ਰਿਸ਼ਟਾਂਤ ਅਲੰਕਾਰ ਤੋਂ ਭਾਵ ਹੁੰਦਾ ਹੈ ਜਿਸ ਦੀ ਕਿਸੇ ਦੂਸਰੇ ਦੇ ਨਾਲ ਉਦਾਹਰਣ ਦੇ ਕੇ ਉਸ ਵਰਗਾ ਜਿਹੜਾ ਉਸਨੂੰ ਸਮਝ ਲਿਆ ਜਾਂਦਾ ਹੈ। ਸਿਰ ਧੜ ਡਿੱਗੇ ਖੇਤ ਵਿੱਚ ਜਿਉਂ ਵਾਹਨ ਢੀਮਾ, ਬੱਧਿਆ ਸੰਗਲ ਪਾ ਕੇ ਚੰਨ ਕਿੱਲੇ ਬੰਦਰ। ਖੇਤ ਦੇ ਵਿੱਚ ਉਹ ਇਸ ਤਰੀਕੇ ਨਾਲ ਯੋਧੇ ਡਿੱਗੇ ਜਿਸ ਤਰ੍ਹਾਂ ਕਿ ਖੇਤ ਨੂੰ ਵਾਹਨ ਦੇ ਮਗਰੋਂ ਟੀਮਾਂ ਨਜ਼ਰ ਆਉਂਦੀਆਂ ਨੇ, ਉਸੇ ਤਰੀਕੇ ਦੇ ਨਾਲ ਉਹਨਾਂ ਨੇ ਵੀ ਉਸ ਨੂੰ ਇਸ ਤਰੀਕੇ ਨਾਲ ਕੈਦ ਕਰ ਲਿਆ ਜਿਸ ਤਰ੍ਹਾਂ ਕਿ ਬੰਦਰ ਨੂੰ ਕਿੱਲੇ ਦੇ ਵਿੱਚ ਬੰਨ੍ਹ ਲਿਆ ਜਾਂਦਾ ਹੈ। ਇਸ ਵਿੱਚ ਦ੍ਰਿਸ਼ ਬਿੰਬ ਵੀ ਵਰਤੇ ਗਏ ਹੈ। ਦ੍ਰਿਸ਼ ਬਿੰਬ ਤੋਂ ਭਾਵ ਹੈ ਜਿਸ ਤਰ੍ਹਾਂ ਸਾਡੇ ਅੱਖਾਂ ਦੇ ਅੱਗੇ ਜਿਹੜਾ ਕੋਈ ਚਿੱਤਰ ਬਣ ਜਾਂਦਾ ਹੈ। ਦੰਦ ਚਿੱਟੇ ਵੱਢ ਹਾਥੀਆ ਕੋ ਕਿਤ ਬਰੰਗੇ, ਰੁੱਤ ਪਛਾਤੀ ਬਗਲਿਆ ਕਟ ਕਾਲੀ ਸੰਗੇ। ਇਹ ਇੱਕ ਤਰੀਕੇ ਦਾ ਚਿੱਤਰ ਜੇ ਸਾਡੇ ਅੱਖਾਂ ਦੇ ਸਾਹਮਣੇ ਪੇਸ਼ ਹੋ ਰਿਹਾ ਹੈ। ਅਗਲਾ ਹੈ ਬੀਰਸ। ਇਸ ਦੇ ਵਿੱਚ ਬੀਰਸ ਦੀ ਵੀ ਵਰਤੋਂ ਕੀਤੀ ਗਈ ਹੈ। ਬੀਰਸ ਉਹ ਹੁੰਦਾ ਹੈ ਜਿਸ ਦੇ ਵਿੱਚ ਬਹਾਦਰੀ ਨੂੰ ਵੀ ਪੇਸ਼ ਕੀਤਾ ਜਾਂਦਾ ਹੈ ਤੇ ਨਾਲ ਦੀ ਨਾਲ ਸਾਨੂੰ ਇੱਕ ਰਸ ਵੀ ਆਉਂਦਾ ਹੈ। ਪਾਪੀ ਬ੍ਰਾਹਮ ਖਾਨ ਪਰ ਚੰਡਿਆ ਸਿਕੰਦਰ, ਭੇੜ ਦੋਹਾਂ ਦਾ ਮੱਚਿਆ ਰਣ ਦੇ ਅੰਦਰ, ਫੜਿਆ ਖਾਨ ਬ੍ਰਾਹਮ ਨੂੰ ਕਰ ਫਤਿਹ ਸਿਕੰਦਰ। ਕਿ ਇਬਰਾਹਿਮ ਖਾਨ ਤੇ ਸਿਕੰਦਰ ਦੇ ਵਿਚਕਾਰ ਲੜਾਈ ਜੋ ਕਿ ਸ਼ੁਰੂ ਹੋ ਗਈ ਸੀ। ਕਿਸ ਤਰੀਕੇ ਨਾਲ ਦੋਨਾਂ ਦੇ ਵਿਚਕਾਰ ਜਦੋਂ ਲੜਾਈ ਸ਼ੁਰੂ ਹੋ ਗਈ ਸੀ ਤੇ ਕਿਸ ਤਰੀਕੇ ਨਾਲ ਉਹਨਾਂ ਨੇ ਇਬਰਾਹਿਮ ਖਾਨ ਨੂੰ ਫੜ ਲਿਆ ਸੀ ਤੇ ਸਿਕੰਦਰ ਨੇ ਜਿੱਤ ਜੋ ਕਿ ਹਾਸਿਲ ਕਰ ਲਈ ਸੀ।
ਇਸ ਤਰ੍ਹਾਂ ਕਹਿ ਸਕਦੇ ਹਾਂ ਕਿ ਇਹ ਵਾਰਾਂ ਜੋ ਕਿ ਆਦਿ ਕਾਲ ਦੇ ਵਿੱਚ ਰਚੀਆਂ ਗਈਆਂ ਨੇ, ਵਾਰ ਕਾਵਿ ਦੇ ਸਰੂਪ ਤੇ ਮਿਜ਼ਾਜ ਨੂੰ ਨਿਸ਼ਚਿਤ ਕਰਦੀਆਂ ਨੇ। ਮੱਧਕਾਲ ਤੇ ਆਧੁਨਿਕ ਕਾਲ ਵਿੱਚ ਵੀ ਬਹੁਤ ਜ਼ਿਆਦਾ ਵਾਰਾਂ ਰਚੀਆਂ ਗਈਆਂ ਨੇ। ਇਸ ਰੂਪਾਕਾਰ ਨੂੰ ਭਾਵਾਂ ਦੀ ਅਭਿਵਿਅਕਤੀ ਦੇ ਲਈ ਉੱਤਰ ਆਧੁਨਿਕ ਕਵੀਆਂ ਨੇ ਵੀ ਵਰਤਿਆ ਹੈ। ਮੈਨੂੰ ਆਸ ਹੈ ਕਿ ਇਸ ਵੀਡੀਓ ਦੇ ਰਾਹੀਂ ਬੀਰ ਰਸੀ ਸਾਹਿਤ ਦੇ ਵਿੱਚ ਜੋ ਲੋਕ ਵਾਰਾਂ ਰਚੀਆਂ ਗਈਆਂ ਸਨ, ਉਸ ਬਾਰੇ ਤੁਹਾਡੀ ਜਾਣਕਾਰੀ ਦੇ ਵਿੱਚ ਵਾਧਾ ਹੋਇਆ ਹੋਵੇਗਾ। ਜੇਕਰ ਤੁਹਾਨੂੰ ਇਹ ਵੀਡੀਓ ਪਸੰਦ ਆਵੇ ਤਾਂ ਇਸ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਕਰੋ। ਧੰਨਵਾਦ।